ਸਾਹਮਣੇ ਸਿੱਧੀ ਹੋ ਗਈ।
ਇੱਕ ਬੇਬੇ ਨੂੰ ਬੁਲਾ ਲਓ ਕਿਸੇ ਨੂੰ ਬਾਹਰੋਂ।
ਇੱਧਰ ਬੈਕ ਸਾਈਡ ਇੱਥੇ ਪੈਸੇ ਪਏ ਸੀ।
ਰਾਜ।
ਕਿਹੜਾ ਪਿੰਡ ਹੈ ਜੀ?
ਸ਼ਾਮ ਤੋਂ।
ਮਾਤਾ, ਕੀ ਘਟਨਾ ਵਾਪਰੀ ਅੱਜ?
9:30 ਵਜੇ ਚੋਰੀ ਹੋਈ ਸਾਡੇ ਘਰ ਅੱਜ।
ਅੱਛਾ, ਕਿਸ ਤਰ੍ਹਾਂ ਚੋਰੀ, ਚੋਰ ਅੰਦਰ ਕਿਵੇਂ ਵੜੇ ਜੀ?
ਚੋਰੀ ਐਵੇਂ ਵੜੇ, ਕੰਧ ਥਾਣੀ ਆਏ ਨੇ। ਅਸੀਂ ਭੋਗ ਤੇ ਗਈਆਂ ਸਾਂ। ਇਹ ਮੇਰੀ ਨੂੰਹ ਆ, ਮੈਂ ਉਹਦੀ ਚਾਚੀ ਸੱਸ ਆ। ਇਹ ਮੁੰਡਾ ਗਾਂ ਨੂੰ ਪਾਣੀ ਪਿਆਉਣ ਚਲਾ ਗਿਆ।
ਅੱਛਾ ਜੀ।
ਬਾਹਰਲਾ ਲੋਕ ਉਹਨਾਂ ਤੋੜਿਆ ਨਹੀਂ, ਕੋਠੀ ਦਾ ਲੋਕ ਤੋੜਤਾ।
ਅੱਛਾ, ਕੋਠੇ ਲੋਕ ਤੋੜ ਕੇ ਅੰਦਰ?
ਕੋਠੀ ਦਾ ਲੋਕ ਤੋੜ ਕੇ ਅੰਦਰ ਆ ਗਿਆ।
ਹਾਂਜੀ।
ਅੰਦਰ ਆ ਕੇ ਜਿਹੜੇ ਉਹ ਅੰਦਰ ਵੜਿਆ, ਅੰਦਰ ਦੇ ਸਾਰੇ ਲੋਕ ਖੁੱਲ੍ਹੇ ਹੋਏ ਸੀ। ਅੱਗੇ ਵੜ ਕੇ ਲੋਕ ਉਹਨੇ ਬਾਹਰ ਦਾ ਤੋੜ ਕੇ ਤੇ ਉਹਨੇ ਅਲਮਾਰੀ ਫੋਲ ਲਈ ਅੰਦਰ ਆ ਕੇ।
ਅੱਛਾ ਜੀ।
ਉੱਥੇ ਪੈਸੇ ਪਏ ਸੀ, ਕੱਲ੍ਹ 2 ਲੱਖ ਰੁਪਈਆ ਆੜ੍ਹਤੀ ਤੋਂ ਲਿਆਏ ਸੀ।
ਅੱਛਾ ਜੀ।
ਉਹਦੇ ਟਾਇਰ ਇਹਨੇ ਮੁੰਡੇ ਪਾਉਣੇ ਸੀ, ਇੱਕ ਕੁੜੀ ਸਕੂਲ ਜਾਂਦੀ, ਐਕਟੀਵਾ ਉਹਨੂੰ ਲੈ ਕੇ ਦੇਣੀ ਸੀ।
ਅੱਛਾ ਜੀ।
ਤੇ ਉਹ ਐਕਟੀਵਾ ਕਰਕੇ ਰੱਖੇ, ਅੱਜ ਸਾਨੂੰ ਕੰਮ ਪੈ ਗਏ ਸੀ, ਦੋ ਭੋਗ ਸੀ।
ਅੱਛਾ।
ਤੇ ਕੱਲ੍ਹ ਨੂੰ ਅਜੇ ਲਿਆਉਣੀ ਸੀ, ਅੱਜ ਉਹ ਆਣ ਕੇ ਲੈ ਗਿਆ ਫਰੋਲ ਕੇ ਕੱਢ ਕੇ। ਪਿੰਡ ਦਾ ਮੁੰਡਾ ਏ, ਜਦੋਂ ਇਹ ਗਾਂ ਨੂੰ ਪਾਣੀ ਪਿਆ ਕੇ ਆਇਆ ਏ, ਇਹ ਮੇਰਾ ਜਠੀਆ ਏ।
ਹਾਂਜੀ।
ਉਦੋਂ ਇਹਨੇ ਕੰਧ ਟੱਪ ਕੇ ਛਾਲ ਜਦੋਂ ਮਾਰ ਮਾਰੀ ਵੇਖਿਆ ਏ ਵੀ ਬਾਹਰ ਜਾਂਦਾ ਵੇਖ ਲਿਆ ਬੂਹੇ ਅੱਗੇ।
ਹਾਂਜੀ।
ਇਹਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੇ ਘਰ ਵੀ ਚੋਰੀ ਕਰਕੇ ਆਇਆ ਜਾਂ ਕੀ, ਬੂਹੇ ਅੱਗੋਂ ਬਾਹਰ ਜਾਂਦਾ ਵੇਖਿਆ ਏ।
ਉਹਦਾ ਮਤਲਬ ਪਿੰਡ ਦਾ ਬੰਦਾ ਸੀ ਤੁਹਾਨੂੰ?
ਪਿੰਡ ਦਾ ਬੰਦਾ ਸੀ ਵੀ ਖੁਰੇ ਉਂਝ ਹੀ ਕਿਤੇ, ਹਾਂ। ਤੇ ਫਿਰ ਜਦੋਂ ਅੱਗੇ ਆਇਆ ਤੇ ਅੱਗੋਂ ਇਹਨੇ ਆਪਦਾ ਜਿੰਦਰਾ ਬਾਹਰ ਦਾ ਲੋਕ ਖੋਲ੍ਹਿਆ ਗੇਟ ਦਾ, ਅੱਗੇ ਆਇਆ ਕੋਠੀ ਦਾ ਲੋਕ ਟੁੱਟਾ ਸੀ। ਅੱਗੇ ਵੇਖਿਆ ਇਹਨੇ ਆਣ ਕੇ ਲੀੜਾ ਕੱਪੜਾ ਖਿਲਾਰ ਕੇ ਪੈਸੇ ਕੱਢ ਕੇ ਲੈ ਗਿਆ।
ਅੱਛਾ, ਕੱਪੜੇ ਕੁਪੜੇ ਸਾਰੇ ਖਿਲਾਰੇ ਪਏ ਸੀ?
ਖਿਲਾਰੇ ਪਏ ਸੀ, ਹਾਂ। ਫਿਰ ਮਗਰ ਲੱਗਾ ਮੋਟਰਸਾਈਕਲ ਲੈ ਕੇ, ਉਹ ਇੱਕ ਝਾਵੀ ਜਿਹੀ ਦੇ ਕੇ ਪਹਿਲੋਂ ਜਿੱਧਰ ਨੂੰ ਇਹ ਜਾਂਦਾ ਵੇਖਿਆ ਉਹ ਮੁੰਡਾ, ਉਧਰ ਮਗਰ ਗਿਆ, ਉਹ ਦੂਜੀ ਗਲੀ ਲੰਘ ਗਿਆ।
ਅੱਛਾ ਜੀ।
ਅਸੀਂ ਕੈਮਰੇ ਦੇ ਵਿੱਚ ਕਢਾ ਕੇ ਆਏ ਹਾਂ।
ਠੀਕ ਹੈ ਜੀ।
ਉਹ ਫਿਰ ਫੜੀਚਾ ਨਹੀਂ ਸਾਨੂੰ।
ਤੇ ਤੁਸੀਂ ਸਾਰਾ ਇਸ ਗੱਲ ਬਾਰੇ, ਘਟਨਾ ਬਾਰੇ ਪੁਲਿਸ ਨੂੰ ਦੱਸਤਾ ਜੀ?
ਦੱਸ ਕੇ ਆਏ ਹਾਂ, ਉਹਨਾਂ ਕੋਈ ਗੱਲ ਸੁਣੀ ਨਹੀਂ ਸਾਡੀ।
ਅੱਛਾ ਜੀ।
ਉਹਨਾਂ ਨੇ ਆਖਿਆ ਵੀ ਮੁੰਡਾ ਫੜ ਕੇ ਲਿਆਓ।
ਅੱਛਾ ਜੀ। ਤੁਹਾਨੂੰ ਪੁਲਿਸ ਕਹਿ ਰਹੀ ਆਪ ਫੜ ਕੇ ਲੈ ਕੇ ਆਓ?
ਫੜ ਕੇ ਲੈ ਕੇ ਆਓ, ਫਿਰ ਅਸੀਂ ਉਹਨੂੰ ਦੱਸ ਦਿਆ ਜੇ ਸਾਨੂੰ, ਅਸੀਂ ਲੈ ਆਵਾਂਗੇ ਫੜ ਕੇ।
ਬੀਬੀ, ਜਿਵੇਂ ਤੁਸੀਂ ਦੱਸ ਰਹੇ ਵੀ ਪੈਸੇ ਤਾਂ ਚੱਕ ਲੈ ਗਏ 2 ਲੱਖ ਰੁਪਈਆ, ਹੋਰ ਵੀ ਤੁਹਾਨੂੰ ਸ਼ੱਕ ਹੈਗਾ ਕਿ ਹੋਰ ਵੀ ਸਮਾਨ ਚੱਕਿਆ ਜਾ ਸਕਦਾ ਜੀ?
ਨਹੀਂ, ਹੋਰ ਨਹੀਂ ਚੁੱਕਿਆ ਸਮਾਨ, ਇੰਨਾ ਇਹਨੇ ਪੈਸੇ ਚੁੱਕੇ।
ਸਿਰਫ ਫਰੋਲਾ ਫਰਾਲੀ ਕੀਤੀ ਹੈ?
ਹਾਂ, ਫੋਲਾ ਫੋਲੀ ਕਰਤੀ। ਹੋਰ ਅੰਦਰਾਂ 'ਚ ਨਹੀਂ ਵੜਿਆ, ਇਸੇ ਅੰਦਰ ਵੜਿਆ, ਉਹਨੂੰ ਪੈਸੇ ਮਿਲ ਗਏ ਨੇ ਤਾਂ ਉੱਥੋਂ ਹੀ ਮੁੜ ਕੇ
ਇਹ ਬੀਬੀ, ਤੁਹਾਡਾ ਜਿਹੜਾ ਮਕਾਨ ਹੈ, ਇਹ ਪਿੰਡ ਦੇ ਵਿਚਾਲੇ ਹੈਗਾ।
ਹਾਂਜੀ।
ਤੇ ਮਤਲਬ ਚੋਰਾਂ ਨੂੰ ਇਹਦਾ ਮਤਲਬ ਕੋਈ ਡਰ ਡਰ ਤਾਂ ਹੈ ਹੀ ਨਹੀਂ ਪੁਲਿਸ ਦਾ ਕਿਸੇ ਦਾ?
ਉਹ ਅੱਗੇ ਵੀ ਬਹੁਤ ਚੋਰੀਆਂ ਕਰਦਾ ਹੈ।
ਅੱਛਾ।
ਹਾਂ, ਉਹ ਪਿੰਡ ਦੇ ਵਿੱਚ ਵੀ ਕੋਠਿਆਂ ਦੀਆਂ ਛੱਤਾਂ ਥਾਣੀ ਆ ਜਾਂਦਾ ਹੈ। ਉਹ ਸਾਰੇ ਪਿੰਡ 'ਚ ਵੜਦਾ ਸੀ, ਫਿਰ ਸਾਡੇ ਘਰ ਪਹਿਲੀ ਵਾਰ ਵੜਿਆ।
ਇਸ ਸੰਬੰਧੀ ਫੋਨ ਉੱਪਰ ਸੰਪਰਕ ਕਰਨ ਤੇ ਫੋਕਲ ਪੁਆਇੰਟ ਪੁਲਿਸ ਚੌਂਕੀ ਇੰਚਾਰਜ ਵੱਲੋਂ ਦੱਸਿਆ ਗਿਆ ਕਿ ਵਿਅਕਤੀ ਘਰ ਨਹੀਂ ਮਿਲਿਆ, ਵੈਰੀਫਾਈ ਕੀਤਾ ਜਾ ਰਿਹਾ ਹੈ।